ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਮਿਤੀ ਅਠਾਈ ਜਨਵਰੀ ਦੋ ਹਜ਼ਾਰ ਛੱਬੀ, ਲਗਭਗ ਸ਼ਾਮ ਸਾਢੇ ਸੱਤ, ਸਵਾ ਸੱਤ ਦਾ ਸਮਾਂ ਹੋ ਚੁੱਕਿਆ ਜੀ। ਦੇਖ ਸਕਦੇ ਹੋ ਹਾਲਾਤ ਕਿਸ ਤਰੀਕੇ ਦੇ ਨੇ ਕਿ ਬੱਦਲਵਾਈ ਹਲਕੇ ਦਰਮਿਆਨੇ ਰੂਪ 'ਚ ਕਿਸੇ ਕਿਸੇ ਇਲਾਕੇ 'ਚ ਦਿਖਾਈ ਦੇ ਰਹੀ ਹੈ। ਓਵਰਆਲ ਜਿਹੜਾ ਇਹ ਉਹ ਮੌਸਮ ਪੰਜਾਬ ਦਾ ਕਲੀਅਰ ਹੋ ਚੁੱਕਿਆ, ਕਿਉਂਕਿ ਦੇਖਿਆ ਜਾਵੇ ਤਾਂ ਦਿਨ ਦੇ ਵੇਲੇ ਹਲਕੀ ਦਰਮਿਆਨੀ ਬੱਦਲਵਾਈ, ਸ਼ਾਮ ਦੇ ਸਮੇਂ ਥੋੜ੍ਹਾ ਜਿਹਾ ਪੁਆਧ ਦਾ ਇਲਾਕਾ ਜਿਹੜਾ ਕਿ ਲਾਂਡਰਾ, ਖਰੜ, ਥੋੜ੍ਹਾ ਜਿਹਾ ਮੋਹਾਲੀ, ਚੰਡੀਗੜ੍ਹ ਤੋਂ ਹੁੰਦਾ ਹੋਇਆ ਰੂਪਨਗਰ ਤੱਕ, ਰੂਪਨਗਰ ਤੋਂ ਅਨੰਦਪੁਰ ਸਾਹਿਬ, ਗੜ੍ਹਸ਼ੰਕਰ ਦੇ ਇਲਾਕੇ 'ਚ ਥੋੜ੍ਹੀ ਜਿਹੀ ਬੱਦਲਵਾਈ ਦੇਖੀ ਗਈ। ਕਿਸੇ ਕਿਸੇ ਇਲਾਕੇ 'ਚ ਹਲਕੀ ਬੂੰਦਾਬਾਂਦੀ ਵੀ ਹੋਈ। ਵੈਸੇ ਓਵਰਆਲ ਜਿਹੜਾ ਮੌਸਮ ਸੀ ਉਹ ਬਹੁਤ ਸਾਫ਼ ਅਤੇ ਸਹੀ ਦੇਖਣ ਨੂੰ ਮਿਲਿਆ, ਜਿਹਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੌਸਮ ਸ਼ਾਮ ਦੇ ਸਮੇਂ ਬੱਦਲਵਾਈ ਵਾਲਾ ਸੀ, ਪਰ ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗੀ ਹੈ। ਪਰ ਸਵੇਰੇ ਸਵੇਰੇ ਬੱਦਲਵਾਈ, ਧੁੰਦ ਵੀ ਸੀ ਕਿਸੇ ਕਿਸੇ ਇਲਾਕੇ 'ਚ, ਜਾਣੀ ਕਿ ਅੱਜ ਪੰਜਾਬ ਦੇ ਵਿੱਚ ਮਿਕਸ ਮੌਸਮ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ 'ਚ ਮੌਸਮ ਦੇ ਹਾਲਾਤ ਫਿਲਹਾਲ ਕਿਵੇਂ ਦੇ ਨੇ, ਕਿਹੜਾ ਇਲਾਕਾ ਹੈ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲ ਰਹੇ। ਜਾਣਕਾਰੀ ਚੰਗੀ ਲੱਗੂਗੀ, ਵੀਡੀਓ ਲਾਈਕ ਕਰ ਦਿਓ। ਗੱਲ ਕਰੀਏ ਤਾਂ ਅੱਜ ਰਾਤ ਮੌਸਮ ਬਹੁਤ ਵਧੀਆ ਹੈ। ਮੌਸਮ ਥੋੜ੍ਹਾ ਠੰਡਾ ਰਹੇਗਾ ਕਿਉਂਕਿ ਪੱਛਮ ਦੀ ਹਵਾ ਇਸ ਤਰੀਕੇ ਨਾਲ ਹਲਕੀ ਹਲਕੀ ਪੰਜਾਬ ਦੇ ਵਿੱਚ ਚੱਲਦੀ ਨਜ਼ਰ ਆ ਰਹੀ ਹੈ ਤੇ ਇਸ ਪੱਛਮ ਦੀ ਹਵਾ ਦੇ ਕਰਕੇ ਮੌਸਮ ਦੇ ਵਿੱਚ ਠੰਡ ਜਿਹੜੀ ਹੈ ਉਹ ਦੇਖਣ ਨੂੰ ਮਿਲੂਗੀ। ਐਵਰੇਜ ਤਾਪਮਾਨ ਜਿਹੜਾ ਰਾਤ ਦਾ ਏ ਉਹ ਦਸ ਡਿਗਰੀ ਤੋਂ ਥੱਲੇ ਹੀ ਰਹੂਗਾ। ਪੱਛਮੀ ਹਵਾ ਚੱਲਣ ਦੇ ਨਾਲ ਸ਼ੀਤ ਲਹਿਰ ਵਰਗਾ ਅਲਰਟ ਜਾਰੀ ਹੈ ਜੀ ਤੇ ਸਵੇਰੇ ਸਵੇਰੇ ਜਿਹੜਾ ਤਾਪਮਾਨ ਪੰਜ ਤੋਂ ਛੇ ਜਾਂ ਸੱਤ ਡਿਗਰੀ ਤੱਕ ਦੇਖਣ ਨੂੰ ਮਿਲੂਗਾ। ਬਾਕੀ ਗੱਲ ਕਰੀਏ ਕੱਲ੍ਹ ਨੂੰ ਧੁੰਦ ਦੀ, ਤਾਂ ਕੱਲ੍ਹ ਨੂੰ ਪੰਜਾਬ ਦੇ ਵਿੱਚ ਧੁੰਦ ਵੱਖ-ਵੱਖ ਥਾਵਾਂ ਤੇ ਦੇਖੀ ਜਾ ਸਕਦੀ ਹੈ, ਖਾਸ ਤੌਰ ਤੇ ਮਾਲਵਾ ਬੈਲਟ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਜਿਵੇਂ ਕਿ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ, ਸੰਗਰੂਰ ਹੋ ਗਿਆ ਜੀ ਤੇ ਮੁਕਤਸਰ ਸਾਹਿਬ ਹੋ ਗਿਆ। ਇਹਨਾਂ ਇਲਾਕਿਆਂ 'ਚ ਥੋੜ੍ਹੀ ਤਗੜੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਤੇ ਬਾਕੀ ਹੋਰ ਥਾਵਾਂ ਦੇ ਵਿੱਚ ਵੀ ਟੁੱਟਵੇਂ ਰੂਪ ਦੇ ਵਿੱਚ ਤਹਿਸੀਲਾਂ ਦੇ ਵੱਖ-ਵੱਖ ਹਿੱਸਿਆਂ 'ਚ ਧੁੰਦ ਹੋ ਸਕਦੀ ਹੈ, ਜਿਵੇਂ ਕਿ ਜਿਹੜੇ ਦਰਿਆ ਦੇ ਨੇੜੇ ਤੇੜੇ ਦੇ ਇਲਾਕੇ ਨੇ, ਜਿਵੇਂ ਰੋਪੜ ਸ਼ਹਿਰ ਹੋ ਗਿਆ ਮੇਨ ਤੌਰ ਤੇ, ਉਸ ਦੇ ਨੇੜੇ ਤੇੜੇ ਧੁੰਦ ਹੋ ਸਕਦੀ ਹੈ, ਲੁਧਿਆਣੇ ਦਾ ਕੁਛ ਕੁ ਇਲਾਕਾ ਜੀ, ਤੇ ਹੋ ਸਕਦਾ ਮੋਗੇ ਵਿੱਚ ਵੀ ਧੁੰਦ ਦੇਖਣ ਨੂੰ ਮਿਲੇ, ਅੰਮ੍ਰਿਤਸਰ, ਤਰਨਤਾਰਨ ਵਿੱਚ ਵੀ ਧੁੰਦ ਹੋ ਸਕਦੀ ਹੈ। ਬਾਕੀ ਓਵਰਆਲ ਕਹੀਏ ਤਾਂ ਮੀਂਹ ਦੀ ਗਤੀਵਿਧੀ ਨਾ ਮਾਤਰ ਦੇ ਬਰਾਬਰ ਹੈ। ਬਾਕੀ ਜਿਹੜਾ ਮੀਂਹ ਹੁਣ ਦੇਖਣ ਨੂੰ ਮਿਲੂਗਾ ਉਹ ਤੀਹ ਤਰੀਕ, ਇਕੱਤੀ ਤਰੀਕ ਸ਼ਾਮ ਤੋਂ ਲੈ ਕੇ ਪਹਿਲੀ ਤਰੀਕ ਦੇ ਨੇੜੇ ਤੇੜੇ ਸਾਨੂੰ ਮੀਂਹ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਤੇ ਇਹ ਮੀਂਹ ਬਹੁਤ ਕਮਜ਼ੋਰ ਹੈ, ਹਲਕੇ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਕੋਈ ਤਗੜਾ ਸਿਸਟਮ ਨਹੀਂ ਹੈ। ਤੇ ਇਹਦੇ ਬਾਰੇ ਪ੍ਰੋਪਰ ਜਾਣਕਾਰੀ ਜਿਹੜੀ ਆਉਂਦੀ ਵੀਡੀਓ ਵਿੱਚ ਤੁਹਾਨੂੰ ਸਾਂਝੀ ਕਰ ਦੇਵਾਂਗੇ ਕਿ ਪੰਜ ਤਰੀਕ ਤੱਕ ਦਾ ਮੌਸਮ ਕਿਵੇਂ ਦਾ ਹੈ, ਫਰਵਰੀ ਮਹੀਨੇ ਤੱਕ ਦਾ। ਆਪਾਂ ਲਗਭਗ ਤੁਹਾਨੂੰ ਛੇ ਸੱਤ ਦਿਨਾਂ ਦੀ ਜਾਣਕਾਰੀ ਦੇ ਦੇਵਾਂਗੇ ਤੇ ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਉਹ ਜਾਣਕਾਰੀ ਤੁਹਾਨੂੰ ਮਿਲ ਸਕੇ, ਕਿਹੜਾ ਇੱਕ ਫਰਵਰੀ ਨੂੰ ਜਿਹੜਾ ਮੀਂਹ ਆ ਰਿਹਾ ਉਹ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਹੋਵੇਗਾ, ਉਹ ਤੁਹਾਨੂੰ ਜਾਣਕਾਰੀ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ। ਤੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਇਓ। ਧੰਨਵਾਦ ਜੀ।